ਸਹਿਮਤੀ ਸੁਣ ਲਓ ਕਿਹੜੀ ਗੱਲ ਤੇ ਬਣੀ ਹੈ, ਸੁਣ ਲਓ ਗੱਲ।
ਬੋਲੋ ਜੀ, ਬੋਲੋ।
ਬੈਠ ਜਾਓ ਜੇ, ਬੈਠ ਜਾਓ। ਮੈਨੂੰ ਦੱਸ ਦੇ ਜਦੋਂ ਮੈਂ ਬੋਲਾਂ।
ਬੋਲ ਬਾਈ, ਬੋਲੋ, ਬੋਲੋ।
ਬੋਲਾਂ ਜੀ? ਓਕੇ। ਏਡੀਸੀ ਸਾਹਿਬ ਖੜੇ ਨੇ, ਡੀਸੀਪੀ ਸਾਹਿਬ ਤੇ ਬਾਈ ਜੀ ਖੜੇ ਨੇ ਨਾਲ ਸਾਡੇ ਪ੍ਰਸ਼ਾਸਨ ਵੱਲੋਂ। ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਹੈ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ, ਨਹੀਂ ਛੱਡ ਤੇ। ਅੱਛਾ, ਜੋ ਮੈਂ ਗੱਲਾਂ ਕਹਿ ਰਿਹਾ, ਉਹ ਏਡੀਸੀ ਸਾਹਿਬ ਵੀ ਦੁਹਰਾ ਦੇਣਗੇ, ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਉੱਚੀ ਆਵਾਜ਼ 'ਚ। ਉਹ ਬੰਦੇ ਛੱਡ ਦਿੱਤੇ ਗਏ ਨੇ। ਬਾਪੂ ਜੀ ਹੋਰੀ ਆ ਚੁੱਕੇ ਨੇ ਇੱਥੇ, ਸਰਦਾਰ ਤਰਸੇਮ ਸਿੰਘ ਜੀ ਹੋਰੀ ਆ ਚੁੱਕੇ ਨੇ। ਲੱਖਾ ਛੱਡ ਦਿੱਤਾ ਗਿਆ ਜੀ, ਲੱਖਾ ਜੀ ਛੱਡ ਦਿੱਤੇ ਗਏ। ਜੇ ਦੂਰ ਹੋਏ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਂਗੇ ਉਹਦੀ ਸਾਰੀ। ਗੱਲ ਸੁਣ ਲਓ, ਗੱਲ ਸੁਣ ਲਓ ਯਾਰ, ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ, ਮੰਨ ਲਓ ਗੱਲ, ਇੰਨਾ ਨਹੀਂ ਆਪਾਂ, ਮੇਰੀ ਗੱਲ ਸੁਣੋ, ਮੈਂ ਐਵੇਂ ਨਹੀਂ ਕੁਝ ਕਹਿ ਰਿਹਾ ਗਾ। ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ ਤਿੰਨ ਸੈਂਟਰਾਂ ਦੀ, ਜਿਹਦੇ ਕਰਕੇ ਆਪਾਂ ਹੁੰਮ ਹੁਮਾ ਕੇ ਆਏ ਆ, ਜਿਹਦੇ ਨਾਲ ਕੈਂਸਰ ਫੈਲ ਰਿਹਾ। ਉਹਨਾਂ ਲਈ ਕੁਝ ਸੰਵਿਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਹੈ, ਕਨਸਟੀਟਿਊਸ਼ਨ ਬਾਡੀਜ਼ ਕਹਿ ਚੁੱਕੀਆਂ ਨੇ। ਉਹਦੇ ਵਿੱਚ ਦੋ ਅਦਾਰੇ ਜਿਹਦੇ ਬਾਰੇ ਏਡੀਸੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨਸ ਇਹਨਾਂ ਨੇ ਕਰਨੀਆਂ ਨੇ, ਕੁਝ ਗੱਲਾਂ ਕਲੈਰਿਟੀ ਨਹੀਂ ਗੀ, ਜਿਵੇਂ ਕਿ ਸਾਨੂੰ ਕਲੈਰਿਟੀ ਹੈ, ਉਹਨਾਂ ਦੇ ਕੋਈ ਸਟੇ ਨਹੀਂ ਗਾ, ਉਹ ਟੋਟਲ ਇਲੀਗਲ ਵੇ ਨਾਲ ਚੱਲ ਰਹੇ, ਗਲਤ ਚੱਲ ਰਹੇ ਨੇ। 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ, ਉਹਨਾਂ ਨੂੰ ਬੰਦ ਕੀਤਾ ਜਾਊਗਾ। ਪਹਿਲੀ ਗੱਲ। ਇੱਕ ਤੀਜਾ ਸੈਂਟਰ ਹੈ, ਇੱਕ ਤੀਜਾ ਸੈਂਟਰ ਹੈ ਬਹਾਦਰ ਕੇ ਵਾਲਾ। ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ, ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ। ਇਹਨਾਂ ਦੀ ਇੱਕ ਬੇਨਤੀ ਤੇ, ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ, ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ।
ਬਾਈ ਜੀ, ਤੁਸੀਂ ਗੱਲ ਕਰੋ। ਬਾਈ ਜੀ, ਬਾਈ ਜੀ, ਤੁਸੀਂ ਗੱਲ ਪੂਰੀ ਕਰੋ।
ਇਹ ਜਿਹੜਾ ਬਹਾਦਰ ਕੇ ਵਾਲਾ ਹੈ, ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ, ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹੈ, ਹਰ ਰੋਜ਼ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਂਦਾ ਹੈ।
ਇਹ ਬੰਦ ਹੋ ਜਾਊਗਾ ਔਰ 7 ਦਿਨਾਂ ਬਾਅਦ ਤਿੰਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ, ਇਹ ਮੀਡੀਆ 'ਚ ਵੀ, ਪਬਲਿਕ ਨੋਟਿਸ 'ਚ ਵੀ, ਸਾਨੂੰ ਵੀ, ਸਾਰੇ ਪੰਜਾਬ ਨੂੰ ਦੱਸਿਆ ਜਾਊਗਾ। ਔਰ ਜਿਹਦੇ ਕਲੈਰਿਟੀ ਹੈ ਸਾਨੂੰ, ਇਹਨਾਂ ਨੂੰ ਕਲੈਰਿਟੀ 7 ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ। ਆਹ ਸਹਿਮਤੀ ਹੈ। ਬਾਪੂ ਜੀ ਆ ਚੁੱਕੇ ਨੇ, ਆਪਣੇ ਸਾਹਮਣੇ ਖੜੇ ਨੇ, ਬਾਕੀ ਬੰਦੇ ਛੱਡੇ ਜਾ ਚੁੱਕੇ ਨੇ। ਸਾਡੀ ਇੱਕ ਬੇਨਤੀ ਮੈਂ ਇਹਨਾਂ ਨੂੰ ਕਹਿਤੀ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੋਨ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂਗੇ। ਜੇ ਤਾਂ ਹੋਇਆ ਉਹ ਨੇੜੇ ਤਾਂ ਓਨਾ ਚਿਰ ਆਪਾਂ ਬੈਠਾਂਗੇ, ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦਿਆਂਗੇ, ਪਰ ਰਵਾਂਗੇ ਇੱਥੇ। ਕਲੀਅਰ ਹੈ? ਸਭ ਨੂੰ ਮਨਜ਼ੂਰ ਹੈ? ਤੁਹਾਨੂੰ ਮਨਜ਼ੂਰ ਹੈ ਸੱਜਣੋ? ਹੁਣ ਦੱਸ ਦਿਓ।
ਨਿਕਲ ਗਿਆ ਰਾਤ 5 ਮਿੰਟ, 5 ਮਿੰਟ ਨਿਕਲ ਗਿਆ ਰਾਤ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਣੀ ਇਹ ਗੱਲ ਕਲੀਅਰ ਹੈ ਹੋਈ ਆ। ਹੁਣ ਇਹ ਸਾਰੀਆਂ ਗੱਲਾਂ ਜੋ ਹੋਈਆਂ ਨੇ, ਅਸੀਂ ਆਪਦੇ ਵੱਲੋਂ ਏਡੀਸੀ ਸਾਹਿਬ ਨੂੰ ਤੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਆਪਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ ਬਾਵਜੂਦ ਇਸ ਦੇ ਕਿ ਸੰਗਤ ਨੇ ਬਹੁਤ ਸਾਰੀ ਨੇ ਕਿਹਾ ਸੀ ਕਿ ਲਿਖ ਕੇ ਲਿਓ ਜੀ, ਅਸੀਂ ਇਹਨਾਂ ਦੀ ਜ਼ੁਬਾਨ ਤੇ ਮੀਡੀਆ ਸਾਹਮਣੇ ਜੋ ਕਮਿਟਮੈਂਟ ਕੀਤੀ ਹੈ ਉਹਦੇ ਤੇ ਇਤਬਾਰ ਕਰ ਰਹੇ ਹਾਂ, ਉਹਨੂੰ ਨਿਭਾਇਓ ਜੇ ਏਡੀਸੀ ਸਾਹਿਬ। ਜੋ ਤੁਸੀਂ ਕਹੋਗੇ ਹੋਣਾ ਚਾਹੀਦਾ। ਇਹ ਕਮਿਟਮੈਂਟ ਹੈ ਤੁਹਾਡੀ ਲੋਕਾਂ ਸਾਹਮਣੇ। ਕਿਉਂ ਬਾਪੂ ਜੀ?
ਆਓ, ਇਹਨਾਂ ਤੋਂ ਬੁਲਾਓ ਤਾਂ ਸਹੀ।
ਜਿਹੜੀ ਲੋਕਾਂ ਦੀ ਕਮਿਟਮੈਂਟ ਹੈ, ਲੋਕਾਂ ਦੇ ਸਾਹਮਣੇ ਕਰਕੇ ਪ੍ਰਸ਼ਾਸਨ ਕਈ ਵਾਰ ਪਿੱਛੇ ਹਟ ਜਾਂਦਾ, ਫਿਰ ਪ੍ਰਬੰਧਕਾਂ ਨੂੰ ਵੀ ਕਈ ਵਾਰ ਬੜੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਜੋ ਵੀ ਕਮਿਟਮੈਂਟ ਕਰੋ ਉਹਨੂੰ ਪੂਰਾ ਕਰੋ ਤੇ ਇਹਦੇ 'ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਲਈ ਵਿਸ਼ਵਾਸ ਬਹਾਲ ਰਹੂਗਾ। ਤੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਇਹ ਅੱਜ ਮੋਰਚਾ ਖਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਆਸ਼ਵਾਸਨ ਦੇ ਦਿੱਤਾ ਤੇ ਮੁੜ ਕੇ ਉਹ 'ਤੇ ਖਰੇ ਨਾ ਉਤਰੇ, ਤਾਂ ਉਹਦੇ ਨਾਲ ਤੁਹਾਡੀ ਵੀ ਜਿਹੜੀ ਵਿਸ਼ਵਾਸਯੋਗਤਾ ਤੇ ਬੜਾ ਫਰਕ ਪੈਂਦਾ। ਇਸ ਕਰਕੇ ਬਾਕੀ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੇ ਜੋ ਲੋਕਾਂ ਨਾਲ ਧੱਕਾ ਕੀਤਾ, ਉਹ ਜਦੋਂ ਸਾਨੂੰ ਮੈਨੂੰ ਵੀ ਅਰੈਸਟ ਕੀਤਾ ਗਿਆ, ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਨਾਲ ਵੀ ਬੜਾ ਦੁਰਵਿਵਹਾਰ ਕੀਤਾ ਗਿਆ ਤੇ ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਉੱਥੇ ਬੀਬੀਆਂ ਵੀ ਸੀ ਖੜੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਲੋਕਾਂ ਦੀ ਮਨੁੱਖਤਾ ਦੀ ਭਲਾਈ ਵਾਸਤੇ ਇਹ ਲੋਕ ਖੜੇ ਹੋਏ। ਇਸ ਕਰਕੇ ਇਹ ਪ੍ਰਸ਼ਾਸਨ ਦੀ ਪਹਿਲਾਂ ਹੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹੋ ਜਿਹੇ ਹਾਲਾਤ ਨਾ ਪੈਦਾ ਕਰਦੇ ਤੇ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾ ਕਿ ਉਹ ਗੰਦੇ ਨਾਲੇ 'ਚ ਪਾਣੀ ਪਾਉਣ ਦੀ ਬਜਾਏ ਧਰਤੀ 'ਚ ਪਾਉਣਾ ਸ਼ੁਰੂ ਕਰ ਦੇਣ। ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਇਓ। ਇਹ ਸਾਰੀਆਂ ਚੀਜ਼ਾਂ ਜ਼ਰੂਰ।
ਮੈਨੂੰ ਸੁੱਖ ਨੇ ਦੱਸਤਾ, ਕੋਈ ਧੱਕਾ ਨਹੀਂ ਹੋਇਆ, ਉਹਨੂੰ ਹੁਣੇ ਛੱਡ ਦੇਣਗੇ। ਤੁਹਾਡੇ ਸਾਹਮਣੇ ਆਰਡਰ ਕੀਤੀ ਹੈ ਸੁੱਖ ਜਗਰਾਉਂ ਨਾਲ। ਹੁਣੇ ਹੀ ਆਏ ਹੀ ਆਪਾਂ ਲੱਖੇ ਨਾਲ ਗੱਲ ਕਰ। ਕਲੀਅਰ ਹੈ? ਉਹਨਾਂ ਲੱਖੇ ਦਾ ਫੋਨ ਕੌਣ ਹੈ? ਹਾਂ ਲੋ, ਸੁੱਖ ਬੋਲ ਦੇ।
ਧੱਕਾ ਨਹੀਂ ਹੋਇਆਗਾ। ਪੁਲਿਸ ਦਾ ਰਵੱਈਆ ਸਾਡੇ ਪ੍ਰਤੀ ਵਧੀਆ ਸੀਗਾ। ਸਾਨੂੰ ਚਾਹ ਪਾਣੀ ਪਿਆਇਆ ਗਿਆ, ਪਰ ਸਾਨੂੰ ਬਿਠਾਇਆ ਹੋਇਆ ਸਵੇਰ ਦਾ। ਸਾਡੇ ਫੋਨ ਵੀ ਨਹੀਂ ਫੜੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਪੁਲਿਸ ਦਾ ਰਵੱਈਆ ਸਾਡੇ ਪ੍ਰਤੀ ਚੰਗਾ ਹੈ।
ਠੀਕ ਹੈ ਸ਼ੇਰੋ, ਇਹ ਸੁੱਖ ਨੇ ਬੋਲਿਆ। ਐਂ ਹੀ ਆਪਾਂ ਲੱਖੇ ਨਾਲ ਵੀ ਗੱਲ ਕਰ ਲੈਂਦੇ ਆ। ਸਿਰਫ ਆਪਾਂ ਗੱਲਾਂ 'ਚ ਲੱਖੇ ਨੂੰ ਫੋਨ ਮਿਲਾ ਲਓ, ਮਿਲਾ ਲਓ।